ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਡੇਲੀ TOPNEWS। ਜੇਕਰ ਗੱਲ ਕਰੀਏ ਆਪਾਂ ਤੇ ਇਸ ਵਕਤ TOPNEWS ਦੀ ਟੀਮ ਪਹੁੰਚੀ ਆ ਪਿੰਡ ਮਡੇਰਾਂ ਦੇ ਵਿੱਚ, ਜਿੱਥੇ ਕਿ ਅੱਜ ਰਾਤ ਤੜਕੇ ਟਰੈਕਟਰ ਤੇ ਟਰਾਲੀ ਚੋਰੀ ਹੁੰਦਾ ਆ। ਤੇ ਇਸ ਵਕਤ ਸਾਡੇ ਨਾਲ ਜਿਹੜੇ ਟਰੈਕਟਰ ਟਰਾਲੀ ਦੇ ਮਾਲਕ ਆ ਤੀਰਥ ਸਿੰਘ, ਉਹ ਵੀ ਜੁੜ ਚੁੱਕੇ ਹਨ। ਗੱਲਬਾਤ ਕਰਦੇ ਹਾਂ ਜੀ। ਸਤਿ ਸ਼੍ਰੀ ਅਕਾਲ ਜੀ। ਕੀ ਹੋਇਆ ਮਾਮਲਾ, ਕੀ ਕਿੱਦਾਂ ਗੱਲ ਹੋਈ, ਕਿੰਨੇ ਵਜੇ ਹੋਇਆ ਤੇ ਕੀ ਕੀ ਲੈ ਕੇ ਗਏ?
ਮਾਮਲੇ ਦਾ ਪਤਾ ਹੀ ਨਹੀਂ ਲੱਗਾ। ਮੈਂ ਟਰਾਲੀ ਨਾਲ ਪਾਈ ਆ, ਕੱਲ ਪਪਲਰ ਛਾਂਗੇ ਸੀ।
ਅੱਛਾ ਜੀ।
ਤੇ ਪਪਲਰ ਦੀਆਂ ਭਰੀਆਂ ਬੰਨ੍ਹ ਕੇ ਮੈਂ ਵਿੱਚ ਰਾਤੀਆਂ, ਮੈਂ ਕਿਹਾ ਮੀਂਹ ਪੈਂਦਾ ਬਾਅਦ ਚ ਲਾਉਂਗਾ।
ਇਹ ਕਿੱਥੇ ਖੜੀ ਕੀਤੀ, ਦਿਖਾਓ ਤਾਂ ਮਾੜਾ ਜਿਹਾ।
ਕਰਤੀ।
ਆਪਾਂ ਦੇਖ ਸਕਦੇ ਹਾਂ ਕਿ ਇਸ ਵਕਤ ਆ ਦੇਖੋ ਆ ਟਰੈਕਟਰ ਟਰਾਲੀ ਜਿਹੜੇ ਰਾਤ ਨੂੰ ਲੈ ਕੇ ਗਏ।
ਇੱਥੇ ਖੜਾ
ਤੇ ਇਹ ਕਿੱਥੇ ਖੜਾ ਕੀਤਾ? ਅੱਛਾ ਜੀ।
ਹਾਂਜੀ।
ਅੱਛਾ, ਆਪਣੇ ਘਰ ਦੇ ਨਾਲ ਹੀ ਮਤਲਬ ਖੜਾ ਸੀ।
ਹਾਂਜੀ।
ਅੱਛਾ ਜੀ।
ਤੇ ਮੈਂ ਕਿਹਾ ਭਰੀਆਂ ਸਵੇਰ ਨੂੰ ਲਾਉਂਗਾ ਉੱਤੋਂ।
ਅੱਛਾ ਜੀ, ਅੱਛਾ ਜੀ।
ਸਵੇਰਾ ਤਾਂ ਆਉਣਾ ਹੀ ਨਹੀਂ ਦਿੱਤਾ।
ਇਹ ਤੁਹਾਨੂੰ ਪਤਾ ਹੀ ਨਹੀਂ ਲੱਗਾ ਰਾਤ ਨੂੰ ਕੀ?
ਪਤਾ ਨਹੀਂ ਲੱਗਾ ਜੀ।
ਕੋਈ ਆਵਾਜ਼ ਨਹੀਂ ਆਈ? ਟਰੈਕਟਰ ਟਰਾਲੀ ਅਕਸਰ ਇੰਨੀ ਆਵਾਜ਼।
ਨਾ, ਕੋਈ ਆਵਾਜ਼ ਨਹੀਂ ਆਈ।
ਹਾਂ, ਕੈਮਰੇ ਨਹੀਂ ਲਾਏ ਤੁਸੀਂ?
ਕੈਮਰੇ ਹੈ ਨਹੀਂ ਜੀ। ਕੈਮਰੇ ਨਿਆਣੇ ਕਹਿੰਦੇ ਸੀ ਲਾ ਲਓ, ਮੈਂ ਕਿਹਾ ਲਾ ਲਵਾਂਗੇ, ਇੱਥੇ ਕਿਹੜਾ ਮ- ਸਾਨੂੰ ਕੋਈ ਮ- ਇੰਨਾ ਚਿਰ ਹੋ ਗਿਆ ਰਹਿੰਦਿਆਂ ਨੂੰ।
ਹਾਂ ਜੀ।
ਕੋਈ ਇਹੋ ਜਿਹੀ ਗੱਲ ਹੀ ਨਹੀਂ ਸੀਗੀ ਜੀ।
ਜੀ ਜੀ ਜੀ। ਤੇ ਕਿਹੜਾ ਟਰੈਕਟਰ ਸੀ?
ਮਹਿੰਦਰਾ ਟਰੈਕਟਰ ਦੋ ਸੌ ਪੈਂਹਠ ਸੀ।
ਅੱਛਾ, ਟਰਾਲੀ ਕਿਹੜੀ ਸੀ?
ਟਰਾਲੀ ਬਾਰਾਂ ਛੇ ਦੀ ਸੀਗੀ।
ਬਾਰਾਂ ਛੇ ਦੀ।
ਹਾਂਜੀ, ਰੰਗ ਨਹੀਂ ਉਹਨੂੰ ਕੀਤਾ।
ਅੱਛਾ ਜੀ, ਤੇ ਟਰੈਕਟਰ ਦਾ ਰੰਗ ਕਿਹੜਾ ਸੀ?
ਲਾਲ ਰੰਗ ਦਾ।
ਲਾਲ ਰੰਗ ਦਾ। ਇੱਥੋਂ ਜਿੱਦਾਂ ਇੱਥੇ ਪੈਰ ਲੱਗੇ, ਉੱਥੇ ਨਹੀਂ ਪਤਾ ਕੀਤਾ ਲੱਗ ਕਿੱਧਰ ਨੂੰ ਗਿਆ ਹੋਊਗਾ?
ਉੱਥੋਂ ਤਾਂ ਸੜਕੇ ਚੜ ਗਿਆ ਜੀ, ਪਤਾ ਨਹੀਂ ਐ ਨੂੰ ਮੋੜ ਲਿਆ, ਪਤਾ ਨਹੀਂ ਐ ਨੂੰ ਮੋੜ ਲਿਆ।
ਅੱਛਾ, ਇਹ ਕਿੰਨੇ ਕੁ ਵਜੇ ਦੀ ਘਟਨਾ ਕਹੀ ਜਾ ਸਕਦੀ?
ਇਹ ਬਾਰਾਂ ਤੋਂ ਬਾਅਦ ਦੀ ਆ ਜੀ।
ਅੱਛਾ ਜੀ, ਬਾਰ- ਰਾਤ ਦੇ ਬਾਰਾਂ ਤੋਂ ਬਾਅਦ। ਬਾਰਾਂ ਤੱਕ ਤੁਸੀਂ ਜਾਗਦੇ ਸੀ?
ਹਾਂਜੀ ਹਾਂਜੀ, ਉਸ ਲਈ ਮੈਨੂੰ ਪਤਾ ਹੈ ਅੰਦਰ।
ਅੱਛਾ ਜੀ, ਫਿਰ ਨੀਂਦ ਆ ਗਈ ਤੁਹਾਨੂੰ ਗੂੜੀ ਤੇ ਫਿਰ ਕੀ ਮੰਗ ਕਰਦੇ ਆ?
ਹਾਂਜੀ। ਸਾਨੂੰ ਮ- ਮਿਲਣੀ ਚਾਹੀਦੀ ਸਾਡੀ ਚੀਜ਼ ਗੁਆਚੀ ਹੋ ਜੀ।
ਹੂੰ ਨਹੀਂ ਚਾਹੀਦੀ।
ਸਾਡਾ ਟਰੈਕਟਰ ਗੁਆਚਾ ਹੈ, ਸਾਨੂੰ ਮਿਲਣਾ ਚਾਹੀਦਾ। ਪ੍ਰਸ਼ਾਸਨ ਸਾਡਾ ਜੋ ਵੀ ਕਰੇ, ਕਾਰਵਾਈ ਕਰੇ ਪੂਰੀ।
ਜੀ ਜੀ, ਧੰਨਵਾਦ ਜੀ। ਤੇ ਇਹ ਤਸਵੀਰਾਂ ਸਨ, ਆ ਦੇਖੋ ਤੁਸੀਂ, ਇਹ ਘਰ ਇਹਨਾਂ ਦਾ ਤੇ ਇੱਥੇ ਆਪਣਾ ਟਰੈਕਟਰ ਖੜਾ ਸੀ। ਤੇ ਆ ਦੇਖੋ ਤੁਸੀਂ, ਆਹ ਜਿਹੜੇ ਪੈਰ ਲੱਗੇ ਆ।
ਉਹ ਕਣਕ ਦੇ ਵਿੱਚ ਹੀ ਆ।
ਆ ਦੇਖੋ, ਇੱਥੋਂ ਫਿਰ ਟਰੈਕਟਰ ਜਾਂਦਾ ਆਦੇ ਕਣਕ ਤੋਂ ਵੀ ਇਹਦੇ ਮਿੱਧ ਕੇ ਗਿਆ ਥੋੜੀ ਜਿਹੀ। ਤੇ ਫਿਰ ਇਹਨਾਂ ਦਾ ਬਾਰ-ਬਾਰ ਜਿਹੜਾ ਆ ਮਡੇਰਾ ਪਿੰਡ 'ਚ ਤੀਰਥ ਸਿੰਘ ਦਾ ਘਰ ਆ, ਤੇ ਉਹਨਾਂ ਨੇ ਗੁਹਾਰ ਲਾਈ ਆ ਪੁਲਿਸ ਨੂੰ ਕਿ ਉਹਨਾਂ ਦਾ ਟਰੈਕਟਰ ਟਰਾਲੀ ਲੱਭਿਆ ਜਾਵੇ। ਧੰਨਵਾਦ ਜੀ।